ਮੋਹਾਲੀ ਦੀ ਅਦਾਲਤ ਨੇ ਆਪਣੇ ਦੋਸਤ ਨਾਲ ਮਿਲ ਕੇ ਆਪਣੇ ਪਤੀ ਦੀ ਹੱਤਿਆ ਕਰਨ ਵਾਲੀ ਨੇਕੀ ਨਲਵਾ ਨਾਮ ਦੀ ਔਰਤ ਅਤੇ ਉਸਦੇ ਦੋਸਤ ਹਿੰਮਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਦੋਹਾਂ ਨੂੰ 25-25 ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਸ਼ਿਕਾਇਤਕਰਤਾ ਦੇ ਵਕੀਲ ਭੁਪਿੰਦਰ ਸਿੰਘ ਨੇ ਇਸ ਨੂੰ ਇਨਸਾਫ ਦੀ ਜਿੱਤ ਦੱਸਿਆ ਹੈ।
ਅੱਜ ਮੋਹਾਲੀ ਮਾਨਯੋਗ ਮਿਸਟਰ RS ਰਾਏ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ ਇੱਕ ਬੜੇ ਇਤਿਹਾਸਿਕ ਫੌਜਦਾਰੀ ਮੁਕੱਦਮੇ ਦਾ ਫੈਸਲਾ ਸੁਣਾ ਕੇ ਦੋਨਾਂ ਦੋਸ਼ੀਆਂ ਨੂੰ, ਹਿੰਮਤ ਸਿੰਘ ਬਰਾਂਡੀ ਤੇ ਨੇਕੀ ਨਲੂਆ ਨੂੰ ਉਮਰ ਕੈਦ 302 ਕਤਲ ਜਿਹੜਾ ਉਹਨਾਂ ਨੇ, ਨੇਕੀ ਨਲੂਆ ਨੇ ਆਪਣੇ ਪਤੀ ਦਾ ਕਰਵਾਇਆ ਸੀ ਆਪਣੇ ਦੋਸਤ ਦੇ ਨਾਲ ਮਿਲ ਕੇ, ਉਹਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਇਸ ਦੌਰਾਨ ਮ੍ਰਿਤਕ ਸੁਖਮਿੰਦਰਜੀਤ ਸਿੰਘ ਦੇ ਪਿਤਾ ਇੰਦਰਜੀਤ ਸਿੰਘ ਨੇ ਕਿਹਾ ਕਿ ਫਿਲਹਾਲ ਉਹ ਅਦਾਲਤ ਦੇ ਫੈਸਲੇ ਤੋਂ ਖੁਸ਼ ਨੇ, ਪਰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਨੇ, ਕਿਉਂਕਿ ਦੋਸ਼ੀਆਂ ਨੂੰ ਇਸ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਤੇ ਬਾਕੀ ਹੈਗਾ ਕਿ we will try to appeal in the High Court against this judgment for ਨਹੀਂ, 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 punishment for the moment we are satisfied, but we will try to do in the High Court death behind bar.
ਇਸ ਦੌਰਾਨ ਪੂਰੇ ਮਾਮਲੇ ਵਿੱਚ ਦੋਸ਼ੀ ਠਹਿਰਾਏ ਗਏ ਹਿੰਮਤ ਸਿੰਘ ਨੇ ਅਦਾਲਤ ਦੇ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਦੇਣ ਦੀ ਗੱਲ ਕਹੀ ਹੈ। ਜ਼ਿਕਰਯੋਗ ਹੈ ਕਿ 4 ਦਸੰਬਰ 2005 ਨੂੰ ਕੁਆਰਕ ਦੇ ਇੰਜੀਨੀਅਰ ਸੁਖਮਿੰਦਰਜੀਤ ਸਿੰਘ ਨੂੰ ਮੋਹਾਲੀ ਦੇ ਸੈਕਟਰ 69 ਵਿਖੇ ਹਿੰਮਤ ਸਿੰਘ ਨੇ ਗੋਲੀ ਮਾਰ ਦਿੱਤੀ ਸੀ। ਇਸ ਮਾਮਲੇ ਵਿੱਚ ਮ੍ਰਿਤਕ ਦੀ ਪਤਨੀ ਨੇਕੀ ਨਲੂਆ ਦਾ ਵੀ ਹੱਥ ਸੀ। ਲਿਹਾਜ਼ਾ ਹੁਣ ਦੋਸ਼ੀਆਂ ਨੂੰ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ। ਮੋਹਾਲੀ ਦੀ ਅਦਾਲਤ ਨੇ ਆਪਣੇ ਦੋਸਤ ਨਾਲ ਮਿਲ ਕੇ ਆਪਣੇ ਪਤੀ ਦੀ ਹੱਤਿਆ ਕਰਨ ਵਾਲੀ ਨੇਕੀ ਨਲਵਾ ਨਾਮ ਦੀ ਔਰਤ ਅਤੇ ਉਸਦੇ ਦੋਸਤ ਹਿੰਮਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਦੋਹਾਂ ਨੂੰ 25-25 ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਸ਼ਿਕਾਇਤਕਰਤਾ ਦੇ ਵਕੀਲ ਭੁਪਿੰਦਰ ਸਿੰਘ ਨੇ ਇਸ ਨੂੰ ਇਨਸਾਫ ਦੀ ਜਿੱਤ ਦੱਸਿਆ ਹੈ।
ਅੱਜ ਮੋਹਾਲੀ ਮਾਨਯੋਗ ਮਿਸਟਰ RS ਰਾਏ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ ਇੱਕ ਬੜੇ ਇਤਿਹਾਸਿਕ ਫੌਜਦਾਰੀ ਮੁਕੱਦਮੇ ਦਾ ਫੈਸਲਾ ਸੁਣਾ ਕੇ ਦੋਨਾਂ ਦੋਸ਼ੀਆਂ ਨੂੰ, ਹਿੰਮਤ ਸਿੰਘ ਬਰਾਂਡੀ ਤੇ ਨੇਕੀ ਨਲੂਆ ਨੂੰ ਉਮਰ ਕੈਦ 302 ਕਤਲ ਜਿਹੜਾ ਉਹਨਾਂ ਨੇ, ਨੇਕੀ ਨਲੂਆ ਨੇ ਆਪਣੇ ਪਤੀ ਦਾ ਕਰਵਾਇਆ ਸੀ ਆਪਣੇ ਦੋਸਤ ਦੇ ਨਾਲ ਮਿਲ ਕੇ, ਉਹਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਇਸ ਦੌਰਾਨ ਮ੍ਰਿਤਕ ਸੁਖਮਿੰਦਰਜੀਤ ਸਿੰਘ ਦੇ ਪਿਤਾ ਇੰਦਰਜੀਤ ਸਿੰਘ ਨੇ ਕਿਹਾ ਕਿ ਫਿਲਹਾਲ ਉਹ ਅਦਾਲਤ ਦੇ ਫੈਸਲੇ ਤੋਂ ਖੁਸ਼ ਨੇ, ਪਰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਨੇ, ਕਿਉਂਕਿ ਦੋਸ਼ੀਆਂ ਨੂੰ ਇਸ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਤੇ ਬਾਕੀ ਹੈਗਾ ਕਿ we will try to appeal in the High Court against this judgment for ਨਹੀਂ, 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 punishment for the moment we will try to do in the High Court death behind bar.
ਇਸ ਦੌਰਾਨ ਪੂਰੇ ਮਾਮਲੇ ਵਿੱਚ ਦੋਸ਼ੀ ਠਹਿਰਾਏ ਦੇ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਦੇਣ ਦੀ ਗੱਲ ਕਹੀ ਹੈ।
ਜ਼ਿਕਰਯੋਗ ਹੈ ਕਿ 4 ਦਸੰਬਰ 2005 ਨੂੰ ਕੁਆਰਕ ਦੇ ਇੰਜੀਨੀਅਰ ਸੁਖਮਿੰਦਰਜੀਤ ਸਿੰਘ ਨੂੰ ਮੋਹਾਲੀ ਦੇ ਸੈਕਟਰ 69 ਵਿਖੇ ਹਿੰਮਤ ਸਿੰਘ ਨੇ ਗੋਲੀ ਮਾਰ ਦਿੱਤੀ ਸੀ। ਇਸ ਮਾਮਲੇ ਵਿੱਚ ਮ੍ਰਿਤਕ ਦੀ ਪਤਨੀ ਨੇਕੀ ਨਲੂਆ ਦਾ ਵੀ ਹੱਥ ਸੀ। ਲਿਹਾਜ਼ਾ ਹੁਣ ਦੋਸ਼ੀਆਂ ਨੂੰ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ।